ਵਾਣੀ ਗੁਰੂ ਗੁਰੂ ਹੈ ਬਾਣੀ ਵਿਚ ਬਾਣੀ ਅੰਮ੍ਰਿਤ ਸਾਰੀ ਗੁਰ ਬਾਣੀ ਕਹ ਸੇਵਕ ਜਨ ਮਾਨੈ ਪ੍ਰਤਖ ਗੁਰੂ ਨਸਤਾਰੇ ਸੋ ਕਿਉ ਟਲ ਗੁਰ ਸੇਵੀਐ ਅਹਨਸ ਸਹਜ ਸੁਪਾਈ ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਏ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਜੈਤ ਸ੍ਰੀ ਮਹਲਾ ਪੰਜਵਾਂ ਕਰ ਦੂਜਾ ਸ਼ੰਤ ਇੱਕ ਓੰਕਾਰ ਸਤਗੁਰ ਪ੍ਰਸਾਦ ਸਲੋਕ ਉਚਾਗਮ ਅਪਾਰ ਪ੍ਰਭ ਕਥਣ ਨਾ ਜਾਏ ਇਕੱਥ ਨਾਨਕ ਪ੍ਰਭ ਸਰਨਾਗਤੀ ਰਾਖਣ ਕੋ ਸਮਰਥ ਸ਼ੰਤ ਜਿਉ ਜਾਨੋ ਤਿਉ ਰਾਖ ਹਰ ਪ੍ਰਭ ਤੇਰਿਆ ਕੀਤੇ ਗਣੋ ਅਸੰਖ ਅਵਗਣ ਮੇਰਿਆ ਅਸੰਖ ਅਵਗਣ ਖਤੇ ਫਿਰੇ ਨਿਤ ਪਰਤ ਸਦ ਭੂਲੀਐ ਮੋਹ ਮਗਨ ਬਕਰਾਲ ਮਾਇਆ ਤੋ ਪ੍ਰਸ਼ਾਦੀ ਕੂਲੀਐ ਲੋਕ ਕਰਤ ਵਿਕਾਰ ਵਿਖੜੇ ਪ੍ਰਭ ਨੇਰੂ ਤੇ ਨੇਰਿਆ ਬਨਵੰਤ ਨਾਨਕ ਦਿਆ ਧਾਰੋ ਕਾੜ ਭਵਜੁਲ ਫੇਰਿਆ ਸ਼ਲੋਕ ਨਿਰਤ ਨਾ ਪਵੈ ਅਸੰਖ ਗੁਣ ਊਚਾ ਪ੍ਰਭ ਕਾ ਨਾਉ ਨਾਨਕ ਕੀ ਵਿਨੰਤਿਆ ਮਿਲੈ ਨਥਾ ਵੈ ਥਾਉ ਸ਼ੰਤ ਦੂਸਰ ਨਾਹੀ ਥਾਉ ਕਾਪਹ ਜਾਈਏ ਆਠ ਪੈਰ ਕਰ ਜੋੜ ਸੋ ਪ੍ਰਭ ਧਿਆਈ ਐ ਧਿਆਈ ਸੋ ਪ੍ਰਭ ਸਦਾ ਆਪਣਾ ਮਨ ਚਿੰਦਿਆ ਪਾਈ ਐ ਤਾਜ ਮਨ ਮੋਹਕਾਰ ਦੂਜਾ ਏਕ ਸਿਉ ਲਿਬ ਲਾਈ ਐ ਹਰਪ ਮਨ ਤਨ ਪ੍ਰਭੂ ਆਗੇ ਆਪ ਸਗਲ ਮਟਾਈਐ ਬਨਵੰਤ ਨਾਨਕ ਧਾਰ ਕਿਰਪਾ ਸਾਚ ਨਾਮ ਸੁਮਾਈਐ ਸ਼ਲੋਕ ਰੇ ਮਨ ਤਾ ਕੋ ਧਿਆਈਐ ਸਭ ਵਿਦ ਜਾ ਕਾ ਹਾਥ RAM ਨਾਮ ਤਨ ਸੰਚੀਐ ਨਾਨਕ ਨਿਭੈ ਸਾਥ ਸ਼ੰਤ ਸਾਥੀ ਅੜਾ ਪ੍ਰਵੇਕ ਦੂਸਰ ਨਾਹੀ ਕੋਈ ਥਾਣ ਥਨੰਤਰ ਆਪ ਜਲ ਥਲ ਪੂਰ ਸੋਏ ਜਲ ਥਲ ਮਈਅਲ ਪੂਰ ਰਹਾ ਸਰਵਦਾਤਾ ਪ੍ਰਪਤਨੀ ਗੋਪਾਲ ਗੋਵਿੰਦ ਅੰਤ ਨਾਹੀ ਬੇਅੰਤ ਗੁਣ ਤਾਂ ਕੇ ਕਿਆ ਗਣੀ ਪਜ ਸਰਨ ਸੁਆਮੀ ਸੁਖ ਗਮੀ ਤਿਸ ਵਿਨਾ ਅਨ ਨਾਹੀ ਕੋਈ ਬਨਵੰਤ ਨਾਨਕ ਦਿਆ ਧਾਰੋ ਤਿਸ ਪ੍ਰਾਪਤ ਨਾਮ ਹੋਏ ਸਲੋਕ ਚਿਤ ਜੇ ਚਿਤ ਵਿਆ ਸੋ ਮੈਂ ਪਾਇਆ ਨਾਨਕ ਨਾਮ ਧਿਆਈ ਸੁਖ ਸੁਭਾਇਆ ਸ਼ੰਤ ਅਬ ਮਨ ਸੂਟ ਗਿਆ ਸਾਧੂ ਸੰਗ ਮਿਲੇ ਗੁਰਮਖ ਨਾਮ ਲਿਆ ਜੋਤੀ ਜੋਤ ਰਲੇ ਹਰ ਨਾਮ ਸਿਮਰਤ ਮਿਟੇ ਕਿਲ ਵਿਖਰ 부ਜੀ ਤਤ ਅਗਾਨਿਆ ਗੈ ਪੂਜਾਲੀ ਨੇ ਦਿਆ ਕੀਨੇ ਆਪਣੇ ਕਰਮਾਂ ਨਿਆ ਲੈ ਅੰਕ ਲਾਏ ਹਰ ਮਲਾਏ ਜਨਮ ਮਰਨਾ ਦੁੱਖ ਜਲੇ ਬਨਵੰਤ ਨਾਨਕ ਦਇਆ ਧਾਰੀ ਮੇਲ ਲਈਨੇ ਇੱਕ ਪਲੇ ਲੈ ਅੰਕ ਲਾਏ ਹਰ ਮਲਾਏ ਜਨਮ ਮਰਨਾ ਦੁੱਖ ਜਲੇ ਬਨਵੰਤ ਨਾਨਕ ਦਇਆ ਧਾਰੀ ਮੇਲ ਲੀਨੇ ਇਕ ਪਲੇ ਇਸ ਹੁਕਮਨਾਮਾ ਸਾਹਿਬ ਦੇ ਵਿੱਚ ਗੁਰੂ ਸਾਹਿਬ ਫਰਮਾਨ ਕਰਦੇ ਹਨ ਹੇ ਨਾਨਕ ਹੇ ਪ੍ਰਭ ਮੈਂ ਤੇਰੀ ਸ਼ਰਨ ਆਇਆ ਹਾਂ ਤੂੰ ਸ਼ਰਨ ਆਇ ਦੀ ਰੱਖਿਆ ਕਰਨ ਦੀ ਤਾਕਤ ਰੱਖਦਾ ਹੈ ਹੇ ਸਭ ਤੋਂ ਉੱਚੇ ਹੇ ਅਪਹੁੰਚ ਹੇ ਬੇਅੰਤ ਤੂੰ ਸਭ ਦਾ ਮਾਲਕ ਹੈ ਤੇਰਾ ਸਰੂਪ ਬਿਆਨ ਨਹੀਂ ਕੀਤਾ ਜਾ ਸਕਦਾ ਬਿਆਨ ਤੋਂ ਪਰੇ ਹੈ ਏ ਹਰੀ ਏ ਪ੍ਰਭੂ ਮੈਂ ਤੇਰਾ ਹਾਂ ਜਿਵੇਂ ਜਾਣੋ ਤਿਵੇਂ ਮਾਇਆ ਦੇ ਮੋਤੋਂ ਮੇਰੀ ਰੱਖਿਆ ਕਰ ਮੈਂ ਆਪਣੇ ਕਿੰਨੇ ਕੁ ਔਗਣ ਗਿਣਾ ਮੇਰੇ ਅੰਦਰ ਅਣਗਿਣਤ ਔਗਣ ਹਨ ਏ ਪ੍ਰਭੂ ਮੇਰੇ ਅਣਗਿਣਤ ਹੀ ਔਗਣ ਹਨ ਪਾਪਾਂ ਦੇ ਗੇੜਾਂ ਵਿੱਚ ਫਸਿਆ ਰਹਿੰਦਾ ਹਾਂ ਨਿਤ ਹੀ ਸਦਾ ਹੀ ਉਕਾਈ ਖਾ ਜਾਈਦੀ ਹੈ ਭਿਆਨਕ ਮਾਇਆ ਦੇ ਮੋਹ ਵਿੱਚ ਮਸਤ ਰਹਿੰਦਾ ਹਾਂ ਤੇਰੀ ਕਿਰਪਾ ਨਾਲ ਹੀ ਬਚ ਸਕੀਦਾ ਹੈ ਅਸੀਂ ਜੀਵ ਦੁਖਦਾਈ ਬਕਾਰ ਆਪਣੇ ਵੱਲੋਂ ਪਰਦੇ ਵਿੱਚ ਕਰਦੇ ਹਾਂ ਪਰ ਏ ਪ੍ਰਭੂ ਤੂੰ ਸਾਡੇ ਨੇੜੇ ਤੋਂ ਨੇੜੇ ਸਾਡੇ ਨਾਲ ਹੀ ਵੱਸਦਾ ਹੈ ਨਾਨਕ ਬੇਨਤੀ ਕਰਦਾ ਹੈ ਏ ਪ੍ਰਭੂ ਸਾਡੇ ਉੱਤੇ ਮਿਹਰ ਕਰ ਸਾਨੂੰ ਜੀਵਾਂ ਨੂੰ ਸੰਸਾਰ ਸਮੁੰਦਰ ਦੇ ਵਿਕਾਰਾਂ ਦੇ ਢੇਡ ਵਿੱਚੋਂ ਕੱਢ ਲੈ। हे ਭਾਈ ਪ੍ਰਮਾਤਮਾ ਦੇ ਅਣਗਿਣਤ ਗੁਣਾਂ ਦਾ ਨਿਰਣਾ ਨਹੀਂ ਹੋ ਸਕਦਾ। ਉਸ ਦਾ ਨਾਮ ਮਨਾ ਸਭ ਤੋਂ ਉੱਚਾ ਹੈ। ਨਾਨਕ ਦੀ ਉਸੇ ਦੇ ਦਰ ਤੇ ਹੀ ਅਰਦਾਸ ਹੈ ਕਿ ਮੈਨੂੰ ਨਿਆਸਰੇ ਨੂੰ ਉਸ ਦੇ ਚਰਨਾਂ ਵਿੱਚ ਥਾਂ ਮਿਲ ਜਾਏ। हे ਭਾਈ ਅਸਾਂ ਜੀਵਾਂ ਵਾਸਤੇ ਪ੍ਰਮਾਤਮਾ ਤੋਂ ਬਿਨਾਂ ਹੋਰ ਕੋਈ ਥਾਂ ਨਹੀਂ। ਪਰਮਾਤਮਾ ਦਾ ਦਰ ਛੱਡ ਕੇ ਅਸੀਂ ਕਿਸ ਦੇ ਪਾਸ ਜਾ ਸਕਦੇ ਹਾਂ ਦੋਵੇਂ ਹੱਥ ਜੋੜ ਕੇ ਅਠੇ ਪਹਿਰ ਪ੍ਰਭੂ ਦਾ ਧਿਆਨ ਤਰਨਾ ਚਾਹੀਦਾ ਹੈ ਏ ਭਾਈ ਆਪਣੇ ਉਸ ਪ੍ਰਭੂ ਦਾ ਧਿਆਨ ਧਰ ਕੇ ਉਸ ਦੇ ਦਰ ਤੋਂ ਮਨ ਮੰਗੀ ਮੁਰਾਦ ਹਾਸਲ ਕਰ ਲਈਦੀ ਹੈ ਆਪਣੇ ਅੰਦਰੋਂ ਹੰਕਾਰ ਮੋਹ ਅਤੇ ਕਈ ਹੋਰ ਆਸਰਾ ਪਾਲਣ ਦਾ ਭੈੜ ਤੇ ਆ ਕੇ ਇੱਕ ਪਰਮਾਤਮਾ ਦੇ ਚਰਨਾਂ ਨਾਲ ਹੀ ਸੁਰਤ ਜੋੜਨੀ ਚਾਹੀਦੀ ਹੈ اے بھائی پربhu دی حضورے وچ اپنا مان اپنا شریر پیٹا کر کے اپنے اندروں سارا ਆਪਾ بھاو مٹا دینا چاہیے دا ہے۔ نانک دا پربhu دے در تے ہی بینتی کردا ہے تے آکھدا ہے اے پربhu مہرب کر تیری مہرب نال ہی تیرے سدا تھے رہن والے نام وچ لین ہو سکیدہ ہے۔ اے میرے مان جس پرماطما دے ہاتھ وچ ਸਾڈی ہر ایک جیون যুক্ত ہے اس دا نام سمرنا چاہیے دا ہے۔ ਹੇ ਨਾਨਕ ਪ੍ਰਮਾਤਮਾ ਦਾ ਨਾਮ ਧਨ ਇਕੱਠਾ ਕਰਨਾ ਚਾਹੀਦਾ ਹੈ। ਇਹੀ ਧਨ ਸਾਡੇ ਨਾਲ ਸਾਥ ਕਰਦਾ ਹੈ। ਹੇ ਭਾਈ ਸਿਰਫ ਪ੍ਰਮਾਤਮਾ ਹੀ ਸਦਾ ਨਾਲ ਨਿਵਣ ਵਾਲਾ ਸਾਥੀ ਹੈ। ਉਸ ਤੋਂ ਬਿਨਾਂ ਹੋਰ ਕੋਈ ਸਾਥੀ ਨਹੀਂ। ਉਹੀ ਪ੍ਰਮਾਤਮਾ ਪਾਣੀ ਵਿੱਚ, ਧਰਤੀ ਵਿੱਚ, ਖਰੀਕ ਥਾਂ ਵਿੱਚ ਵਸ ਰਿਹਾ ਹੈ। ਹੇ ਭਾਈ ਉਹ ਮਾਲਕ ਪ੍ਰਭੂ ਪਾਣੀ ਵਿੱਚੋਂ, ਧਰਤੀ ਵਿੱਚ, ਆਕਾਸ਼ ਵਿੱਚ ਵਿਆਪ ਰਿਹਾ ਹੈ। ਸਭ ਜੀਵਨ ਨੂੰ ਦਾਤਾਂ ਦੇਣ ਵਾਲਾ ਹੈ। ਉਸ ਗੋਪਾਲ गोविंद ਦੇ ਗੁਣਾਂ ਦਾ ਅੰਤ ਨਹੀਂ ਪੈ ਸਕਦਾ ਉਸ ਦੇ ਗੁਣ ਬੇਅੰਤ ਹਨ ਮੈਂ ਉਸ ਦੇ ਗੁਣ ਕੀ ਗਿਣ ਸਕਦਾ ਹਾਂ ਖੇ ਭਾਈ ਉਸ ਮਾਲਕ ਦੀ ਸ਼ਰਨ ਪਿਆ ਰਹੋ ਉਹੀ ਸਾਰੇ ਸੁੱਖ અપੜਾਉਣ ਵਾਲਾ ਹੈ ਉਸ ਤੋਂ ਬਿਨਾ ਅਸਾਂ ਜੀਵਾਂ ਦਾ ਹੋਰ ਕੋਈ ਸਹਾਰਾ ਨਹੀਂ ਹੈ ਨਾਨਕ ਬੇਨਤੀ ਕਰਦਾ ਹੈ اے ਪ੍ਰਭੂ ਜਿਸ ਉੱਤੇ ਤੂੰ ਮਿਹਰ ਕਰਦਾ ਹੈ ਉਸ ਨੂੰ ਤੇਰੇ ਨਾਮ ਹਾਸਲ ਹੋ ਜਾਂਦਾ ਹੈ ਖੇ ਨਾਨਕ ਆਖ ਏ ਭਾਈ ਪ੍ਰਮਾਤਮਾ ਦਾ ਨਾਮ ਸਿਮਰਿਆ ਕਰ ਉਸ ਦੇ ਦਰ ਤੋਂ ਸਾਰੇ ਸੁੱਖ ਮਿਲ ਜਾਂਦੇ ਹਨ ਮੈਂ ਤਾਂ ਜਿਹੜੀ ਵੀ ਮੰਗ ਆਪਣੇ ਚਿੱਤ ਵਿੱਚ ਉਸ ਪਾਸੋਂ ਮੰਗੀ ਹੈ ਉਹ ਮੈਨੂੰ ਸਦਾ ਮਿਲ ਗਈ ਹੈ ਭਾਈ ਗੁਰੂ ਦੀ ਸੰਗਤ ਵਿੱਚ ਮਿਲ ਕੇ ਹੁਣ ਮੇਰਾ ਮਨ ਮਾਇਆ ਦੇ ਮੋਹ ਤੋਂ ਸੁਤੰਤਰ ਹੋ ਗਿਆ ਹੈ ਜਿਨ੍ਹਾਂ ਨੇ ਵੀ ਗੁਰੂ ਦੀ ਸ਼ਰਨ ਪੈ ਕੇ ਪ੍ਰਮਾਤਮਾ ਦਾ ਨਾਮ ਸਿਮਰਿਆ ਹੈ ਉਹਨਾਂ ਦੀ ਜਿੰਦ ਪ੍ਰਮਾਤਮਾ ਦੀ ਜੋਤਿ ਵਿੱਚ ਲੀਨ ਰਹਿੰਦੀ ਹੈ ਹੇ ਭਾਈ ਪ੍ਰਮਾਤਮਾ ਦਾ ਨਾਮ ਸਿਮਰਿਆ ਸਾਰੇ ਪਾਪ ਮਿਟ ਜਾਂਦੇ ਹਨ ਬਕਾਰਾਂ ਦੀ ਸੜਨ ਮੁੱਕ ਜਾਂਦੀ ਹੈ ਮਨ ਮਾਇਆ ਬਲੋਂ ਰੱਜ ਜਾਂਦਾ ਹੈ ਜਿਨ੍ਹਾਂ ਉਤੇ ਪ੍ਰਭੂ ਦਇਆ ਕਰਦਾ ਹੈ ਜਿਨ੍ਹਾਂ ਦੀ ਬਾਹ ਫੜ ਕੇ ਆਪਣੇ ਬਣਾ ਲੈਂਦਾ ਹੈ ਤੇ ਆਦਰ ਦਿੰਦਾ ਹੈ ਜਿਨ੍ਹਾਂ ਨੂੰ ਆਪਣੇ ਚਰਨਾਂ ਵਿੱਚ ਜੋੜ ਲੈਂਦਾ ਹੈ ਆਪਣੇ ਨਾਲ ਮਿਲਾ ਲੈਂਦਾ ਹੈ ਉਹਨਾਂ ਦੇ ਜਨਮ ਮਰਨ ਦੀ ਸਾਰੇ ਦੁੱਖ ਸੜ ਕੇ ਸੁਆਹ ਹੋ ਜਾਂਦੇ ਹਨ ਨਾਨਕ ਬੇਨਤੀ ਕਰਦਾ ਹੈ ਹੇ ਭਾਈ ਜਿਨ੍ਹਾਂ ਉਤੇ ਪ੍ਰਭੂ ਮਿਹਰ ਕਰਦਾ ਹੈ ਉਹਨਾਂ ਨੂੰ ਇੱਕ ਪਲ ਵਿੱਚ ਆਪਣੇ ਨਾਲ ਮਿਲਾ ਲੈਂਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ